ਜੈ ਭੀਮ, ਜੈ ਭਾਰਤ। ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ power of social unity. Power of social unity ਦੀ ਵਿਚਾਰਧਾਰਾ ਨੂੰ ਘਰ ਘਰ ਪਹੁੰਚਾਉਣ ਵਾਸਤੇ ਹਮੇਸ਼ਾ ਵਚਨਬੱਧ ਹੈ POSU-NAMA ਚੈਨਲ। ਔਰ ਦੋਸਤੋ, ਅੱਜ ਦੇ ਇਸ ਐਪੀਸੋਡ ਨੂੰ ਸ਼ੁਰੂ ਤੋਂ ਲੈ ਕੇ ਆਖਰ ਤੱਕ ਵੇਖਣਾ, ਕਿਉਂਕਿ ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ ਅੱਜ ਜਨ ਜਨ ਤੱਕ ਪਹੁੰਚ ਰਹੀ ਹੈ। ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ ਦਾ ਇੱਕ ਇੱਕ ਸ਼ਬਦ ਜਿਹੜਾ ਹੈ, ਖਾਸ ਕਰਕੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਤੇ ਉਹਨਾਂ ਦੀ ਸਮੁੱਚੀ ਟੀਮ ਆਪਣੀ ਵਿਚਾਰਧਾਰਾ ਨੂੰ ਜਨ ਜਨ ਤੱਕ ਪਹੁੰਚਾਉਣ ਵਾਸਤੇ ਹਰ ਤਰ੍ਹਾਂ ਦਾ ਉਪਰਾਲਾ ਕਰ ਰਹੀ ਹੈ। ਪਰ ਦੋਸਤੋ, ਕਿਸੇ ਵੀ ਸੰਸਥਾ ਦੀ ਵਿਚਾਰਧਾਰਾ ਨੂੰ ਘਰ ਘਰ ਤੱਕ, ਮੁਹੱਲਿਆਂ ਤੱਕ, ਲੋਕਾਂ ਤੱਕ ਪਹੁੰਚਾਉਣ ਲਈ ਇਕਨੋਮਿਕਲੀ ਮਦਦ ਦੀ ਬਹੁਤ ਵੱਡੀ ਜ਼ਰੂਰਤ ਹੁੰਦੀ ਹੈ। ਪਾਵਰ ਆਫ ਸੋਸ਼ਲ ਯੂਨਿਟੀ ਦੇ ਵੱਲੋਂ ਇਸ ਸਮੇਂ ਕਰੀਬ-ਕਰੀਬ ਇੱਕ ਲੱਖ ਰੁਪਏ ਦਾ ਜਿਹੜਾ ਖਰਚਾ ਹੈ, ਉਹ ਤੁਹਾਡੇ ਲੋਕਾਂ ਦੇ ਸਿਰ ਤੇ ਕੀਤਾ ਜਾ ਰਿਹਾ ਹੈ। ਆਪਣੀ ਸਮਰੱਥਾ ਦੇ ਮੁਤਾਬਕ ਕੋਈ ਕਿੰਨੇ ਭੇਜਦਾ ਹੈ, ਕੋਈ ਕਿੰਨੇ ਭੇਜਦਾ ਹੈ, ਔਰ ਬਹੁਤ ਸਾਰੇ ਲੋਕ ਅਜਿਹੇ ਨੇ ਜਿਹੜੇ ਕਿ ਸੱਚਮੁੱਚ ਵਧਾਈ ਦੇ ਪਾਤਰ ਨੇ, ਜੋ ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ ਨੂੰ ਜਨ-ਜਨ ਤੱਕ ਪਹੁੰਚਾਉਣ ਵਾਸਤੇ, ਮਨੁੱਖਤਾ ਦੀ ਬਿਹਤਰੀ ਵਾਸਤੇ ਆਪਣੇ ਹੱਕ ਹਲਾਲ ਦੀ ਕਮਾਈ ਦੇ ਵਿੱਚੋਂ ਬਹੁਤ ਵੱਡਾ ਯੋਗਦਾਨ ਪਾਉਂਦੇ ਨੇ। ਉਸੇ ਯੋਗਦਾਨ ਸਦਕਾ ਇਸ ਸਮੇਂ AMBADKar ਊਰਜਾ ਭਵਨ ਦੇ ਵਿੱਚ ਪਾਵਰ ਆਫ ਸੋਸ਼ਲ ਯੂਨਿਟੀ ਦੇ ਵੱਲੋਂ ਲੈਬੋਰਟਰੀ ਚਲਾਈ ਜਾ ਰਹੀ ਹੈ, ਮੁਫਤ ਦਵਾਈਆਂ ਵਾਸਤੇ ਡਿਸਪੈਂਸਰੀ ਖੋਲ੍ਹੀ ਗਈ ਹੈ, POSU-NAMA ਚੈਨਲ ਦਾ ਆਗਾਜ਼ ਕੀਤਾ ਜਾ ਰਿਹਾ ਹੈ, POSU-NAMA ਚੈਨਲ ਚੱਲ ਰਿਹਾ ਹੈ। ਔਰ ਆਉਣ ਜਾਣ ਵਾਸਤੇ ਜਿੰਨੇ ਵੀ ਵੀਰ, ਭੈਣਾਂ, ਬੱਚੇ, ਬਜ਼ੁਰਗ ਇੱਥੇ ਸਟੇ ਕਰਦੇ ਨੇ, ਉਹਨਾਂ ਵਾਸਤੇ ਲੰਗਰ ਦਾ ਪ੍ਰਬੰਧ ਵੀ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਕੀਤਾ ਜਾਂਦਾ ਹੈ। ਸੋ ਤੁਹਾਡੀ ਮਿਹਨਤ, ਤੁਹਾਡੇ ਇੱਕ ਇੱਕ ਪੈਸੇ ਦੇ ਸਦਕਾ ਅਠਾਰਾਂ ਸੌ ਪੰਦਰਾਂ ਗਜ ਜਿਹੜੀ ਜ਼ਮੀਨ ਹੈ ਪਾਵਰ ਆਫ ਸੋਸ਼ਲ ਯੂਨਿਟੀ ਨੇ ਲਿੱਤੀ ਹੈ, ਉਹਦੇ ਵਿੱਚ ਤੁਹਾਡਾ ਹੀ ਬਹੁਤ ਵੱਡਾ ਯੋਗਦਾਨ ਹੈ। ਮੈਨੂੰ ਯਾਦ ਹੈ ਕਿ ਪੰਜ ਤੋਂ ਚਾਰ ਮਹੀਨੇ ਲਗਾਤਾਰ ਸਰਦੀਆਂ ਦੇ ਦਿਨਾਂ ਦੇ ਵਿੱਚ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, POSU-NAMA ਚੈਨਲ ਦੀ ਟੀਮ ਤੇ ਹੋਰ ਪਾਵਰ ਆਫ ਸੋਸ਼ਲ ਯੂਨਿਟੀ ਦੇ ਮੈਂਬਰ ਜਿਹੜੇ ਨੇ, ਦਿਨ ਰਾਤ ਇੱਕ ਕੀਤਾ ਹੈ। ਰਾਤ ਨੂੰ ਸਟੇ ਕਿਤੇ ਹੈ, ਸਵੇਰ ਦੇ ਕਿਤੇ ਗਏ ਹੋਏ ਆ। ਸੋ ਇਸ ਕਰਕੇ ਕਿਤੇ ਨਾ ਕਿਤੇ ਉਹ ਮਿਹਨਤ ਰੰਗ ਲਿਆਈ ਹੈ ਔਰ ਤੁਹਾਡੇ ਕੋਲ ਪਹੁੰਚਣ ਤੋਂ ਬਾਅਦ ਜੋ ਤੁਸੀਂ ਮਦਦ ਕੀਤੀ ਹੈ ਉਹ ਅਭੁੱਲ ਹੈ, ਉਹ ਕਦੇ ਵੀ ਭੁਲਾਈ ਨਹੀਂ ਜਾ ਸਕਦੀ। ਜਿੰਨੇ ਵੀ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ ਪਾਵਰ ਆਫ ਸੋਸ਼ਲ ਯੂਨਿਟੀ ਦੇ, ਉਹ ਮੁਬਾਰਕਬਾਦ ਦੇ ਪਾਤਰ ਨੇ। ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਔਰ ਉਹਨਾਂ ਨੇ ਆਪਣੇ ਕੋਲੋਂ, ਆਪਣੇ ਰਿਸ਼ਤੇਦਾਰਾਂ ਕੋਲੋਂ, ਯਾਰਾਂ ਦੋਸਤਾਂ ਦੇ ਕੋਲੋਂ ਜੋ ਵੀ ਉਹਨਾਂ ਨੂੰ ਪੈਸੇ ਕੱਟਣ ਵਾਲੀ ਰਸੀਦ ਦਿੱਤੀ ਗਈ ਸੀ, ਤਕਰੀਬਨ ਸਭ ਨੇ ਉਹ ਰਸੀਦਾਂ ਹੋਰ ਮੰਗਵਾਈਆਂ ਨੇ। ਹੋਰ ਮੰਗਵਾ ਕੇ ਉਹਨਾਂ ਨੇ ਵੱਧ ਤੋਂ ਵੱਧ ਇਸ ਪਲਾਟ ਨੂੰ ਖਰੀਦਣ ਦੇ ਵਿੱਚ, ਰਜਿਸਟਰੀ ਦੇ ਵਿੱਚ ਮਦਦ ਕੀਤੀ ਹੈ। ਔਰ ਮੈਨੂੰ ਯਾਦ ਹੈ, ਕਈਆਂ ਨੇ ਤਾਂ ਆਪਣੀ ਇੱਕ ਮਹੀਨੇ ਦੀ ਜਿਹੜੀ ਪੈਨਸ਼ਨ ਹੈ ਉਹ ਵੀ ਡੋਨੇਟ ਕੀਤੀ ਹੈ। ਔਰ ਖਾਸ ਕਰਕੇ ਬਹੁਤ ਸਾਰੇ ਅਜਿਹੇ ਨਾਮ ਨੇ ਪੋਟਿਆਂ ਦੇ ਉੱਪਰ ਯਾਦ ਹੈ, ਜਦੋਂ ਉਹਨਾਂ ਦੇ ਘਰ ਜਾਇਆ ਕਰਦੇ ਸੀ ਤਾਂ ਬੜੇ ਸੁਚੱਜੇ ਢੰਗ ਨਾਲ welcome ਕਰਦੇ ਸੀ। ਔਰ ਅਸੀਂ ਮਤਲਬ ਉਹਨਾਂ ਦੇ ਕੋਲ ਜਦੋਂ ਗੱਲ ਸ਼ੇਅਰ ਕਰਦੇ ਸੀ ਤਾਂ ਉਸੇ ਸਮੇਂ ਉਸੇ ਸਮੇਂ ਉੱਠਦੇ, ਮੋਬਾਈਲ ਤੋਂ ਆਪਣਾ ਅਕਾਊਂਟ ਲੈ ਕੇ ਜੋ ਵੀ ਹੈ ਉਸ ਨੂੰ ਟ੍ਰਾਂਸਫਰ ਆਪਣੀ ਖਮਤਾ ਦੇ ਮੁਤਾਬਕ ਕਰਦੇ ਨੇ। ਸੋ ਦੋਸਤੋ, ਆਪਾਂ ਇਹ ਕਹਿ ਸਕਦੇ ਹਾਂ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੀ ਜਿਹੜੀ ਵਿਚਾਰਧਾਰਾ ਹੈ ਉਸ ਨੂੰ ਘਰ ਘਰ ਤੱਕ ਪਹੁੰਚਾਉਣ ਵਾਸਤੇ ਤੁਹਾਡੇ ਸਹਿਯੋਗ ਦੀ ਬਹੁਤ ਵੱਡੀ ਜ਼ਰੂਰਤ ਹੈ, ਕਿਉਂਕਿ ਅਸੀਂ ਚਾਹੁੰਦੇ ਹਾਂ ਕੋਈ ਸੌ ਪੰਜਾਹ ਜਿੰਨਾ ਵੀ ਤੁਸੀਂ ਮਹੀਨੇ ਦਾ ਪਾਵਰ ਆਫ ਸੋਸ਼ਲ ਯੂਨਿਟੀ ਨੂੰ ਭੇਜ ਸਕਦੇ ਹੋ ਜ਼ਰੂਰ ਭੇਜੋ। ਇਹ ਚ ਕੁਤਾਹੀ ਨਾ ਕਰੀਏ, ਇਹ ਚ ਕੁਤਾਹੀ ਨਾ ਕਰੀਏ। ਦੇਖੋ, ਪਾਵਰ ਆਫ ਸੋਸ਼ਲ ਯੂਨਿਟੀ ਸਿਰਫ ਤਾਂ ਸਿਰਫ ਮਨੁੱਖਤਾ ਦੀ ਬਿਹਤਰੀ ਵਾਸਤੇ ਤੇ ਬੱਚਿਆਂ ਦੇ ਭਵਿੱਖ ਵਾਸਤੇ ਹੀ ਕਦਮ ਚੱਕ ਰਹੀ ਹੈ, ਕਿਉਂਕਿ ਪਾਵਰ ਆਫ ਸੋਸ਼ਲ ਯੂਨਿਟੀ ਨੂੰ ਅੱਜ ਤੁਹਾਡੇ ਸਹਿਯੋਗ ਦੀ ਲੋੜ ਹੈ, ਤੁਹਾਡੇ ਵੱਲੋਂ ਸਹਿਯੋਗ ਦਿੱਤਾ ਜਾ ਰਿਹਾ। ਔਰ ਬਹੁਤ ਸਾਰੇ ਅਜਿਹੇ ਨੇ ਜੋ ਸਹਿਯੋਗ ਦੇਣ ਤੋਂ ਕੁਤਾਹੀ ਕਰਦੇ ਨੇ, ਚਲੋ ਉਹਨਾਂ ਦਾ ਆਪਣਾ, ਅਸੀਂ ਉਹਨਾਂ ਦੀ ਕੀ ਗੱਲ ਕਰਨੀ ਹੈ। ਲੇਕਿਨ ਜਦੋਂ ਕਿਸੇ ਹੱਕ ਹਲਾਲ ਦੀ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਆਪਾਂ ਜ਼ਰੂਰਤਮੰਦ ਲੋਕਾਂ ਲਈ ਕਲੈਕਟ ਕਰਦੇ ਹਾਂ ਪੈਸਾ, ਤੇ ਅਕਾਲ ਪੁਰਖ ਵੀ ਸਾਡੇ ਖਜ਼ਾਨਿਆਂ ਨੂੰ ਭਾਗ ਲਾਉਂਦਾ ਹੈ, ਅਕਾਲ ਪੁਰਖ ਵੀ ਹੋਰ ਸੇਵਾ ਕਰਦਾ ਹੈ। ਸੋ ਇਸ ਕਰਕੇ ਗੁਰਬਾਣੀ ਦੇ ਵਿੱਚ ਵੀ ਸੇਵਾ ਨੂੰ ਔਰ ਕਹਿੰਦੇ ਆ ਕਿ ਜੋ ਸੇਵਾ ਦਿਲੋਂ ਮਨੋਂ ਕੀਤੀ ਜਾਵੇ ਅਸਲ ਵਿੱਚ ਉਹ ਸੇਵਾ ਹੁੰਦੀ ਹੈ, ਮਜਬੂਰੀ ਦੀ ਕੋਈ ਸੇਵਾ ਨਹੀਂ ਹੁੰਦੀ। ਤੁਸੀਂ ਦੇਖੋ, ਕਿਰਤ ਕਰੋ ਵੰਡ ਛਕੋ, ਇਹ ਗੁਰੂ ਸਾਹਿਬ ਦਾ ਨਾਰਾ ਸੀਗਾ। ਕਿਰਤ ਕਰੋ, ਆਪਣੇ ਦਸਾਂ ਨਹੁੰਆਂ ਦੀ ਕਮਾਈ ਕਰੋ, ਵੰਡ ਛਕੋ। ਇਹ ਨਾ ਹੋ ਕਿ ਭੁੱਖੇ ਦਾ ਆਪਾਂ ਮਜ਼ਾਕ ਉਡਾਈਏ ਨਾ। ਗੁਰਬਾਣੀ ਦੇ ਵਿੱਚ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਸਥਾਨ ਨਹੀਂ ਹੈ। ਉਹ ਕਹਿੰਦੇ ਕਿ ਕਿਰਤ ਕਰਕੇ ਵੰਡ ਛਕੋ, ਵੰਡ ਛਕਣਾ ਚਾਹੀਦਾ ਹੈ। ਜੇ ਭੁੱਖਾ ਹੈ ਤਾਂ ਉਸ ਨੂੰ ਰੋਟੀ ਦੇਣੀ ਚਾਹੀਦੀ ਹੈ, ਜੇ ਪਿਆਸਾ ਹੈ ਤਾਂ ਉਸ ਨੂੰ ਪਾਣੀ ਦੇਣਾ ਚਾਹੀਦਾ ਹੈ। ਸੋ ਇਸ ਕਰਕੇ ਗੁਰੂ ਸਾਹਿਬ ਦੇ ਉਸ ਫਲਸਫੇ ਨੂੰ ਲੈ ਕੇ ਪਾਵਰ ਆਫ ਸੋਸ਼ਲ ਯੂਨਿਟੀ ਜਿਹੜੀ ਹੈ ਉਹ ਦਿਨ ਰਾਤ ਇੱਕ ਮਿਹਨਤ ਕਰ ਰਹੀ ਹੈ, ਦਿਨ ਰਾਤ ਇੱਕ ਕਰ ਰਹੀ ਹੈ। ਔਰ ਜਿੱਥੇ ਵੀ ਮਤਲਬ ਮੀਟਿੰਗਸ ਹੁੰਦੀਆਂ ਨੇ ਔਰ ਉੱਥੇ ਜਾਂਦੀ ਹੈ, ਵਿਚਾਰ ਲੋਕਾਂ ਦੇ ਜਾਣਨ ਦੀ ਕੋਸ਼ਿਸ਼ ਕਰਦੀ ਹੈ, ਕਿਉਂਕਿ ਪਾਵਰ ਆਫ ਸੋਸ਼ਲ ਯੂਨਿਟੀ ਗੈਰ ਰਾਜਨੀਤਿਕ ਪਲੇਟਫਾਰਮ ਹੈ। ਇਸ ਦਾ ਕਿਸੇ ਵੀ ਰਾਜਨੀਤਿਕ ਪਾਰਟੀ ਨਾਲ ਕੋਈ ਲੈਣ ਦੇਣ ਨਹੀਂ ਹੈ। ਪਾਵਰ ਆਫ ਸੋਸ਼ਲ ਯੂਨਿਟੀ ਦੀ ਬਦੌਲਤ ਅੱਜ AMBADKar ਊਰਜਾ ਭਵਨ ਜਿਹੜਾ ਹੈ ਇੱਕ ਤਖਤ ਹੈ, ਜਿੱਥੇ ਕਿ ਡਾਕਟਰ ਬੀ ਆਰ AMBADKar ਸਾਹਿਬ ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਦੇ ਨਾਲ ਰਿਲੇਟਡ ਹੀ ਗੱਲਾਂ ਬਾਤਾਂ ਹੁੰਦੀਆਂ ਨੇ। ਪਾਵਰ ਆਫ ਸੋਸ਼ਲ ਯੂਨਿਟੀ ਬਹੁਤ ਕੰਮ ਕਰ ਰਹੀ ਹੈ, ਬਹੁਤ ਜ਼ਿਆਦਾ ਕੰਮ ਕਰ ਰਹੀ ਹੈ। ਔਰ ਅਜਿਹੇ ਕੰਮ ਕਰ ਰਹੀ ਹੈ ਕਿ ਜਿਸ ਦੀਆਂ ਉਦਾਹਰਨਾਂ ਦੇਣੀਆਂ ਬਹੁਤ ਮੁਸ਼ਕਲ ਹੈ। ਅਠਾਰਾਂ ਸੌ ਪੰਦਰਾਂ ਗਜ ਦਾ ਪਲਾਟ ਲਿੱਤਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਬਹੁਤ ਅੱਛੀ ਅੱਛੀ ਪਲੈਨਿੰਗ ਹੋਏਗੀ, ਜਿੱਥੇ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਡਿਸਕਸ ਕੀਤਾ ਜਾਵੇਗਾ ਅਤੇ ਹੋਰ ਬਹੁਤ ਸਾਰੇ ਐਜੂਕੇਸ਼ਨ ਦੇ ਨਾਲ ਰਿਲੇਟਡ ਜਿਹੜੀ ਵੀ ਕੋਈ ਕੋਰਸਿਸ ਹੋਣਗੇ, ਸਟੱਡੀ ਹੋਵੇਗੀ। ਇਹ ਇੱਕ ਐਜੂਕੇਸ਼ਨ ਦੀ ਹੱਬ ਬਣੇਗੀ, ਹੱਬ ਜਿੱਥੇ ਬੈਠ ਕੇ ਆਪਾਂ ਆਪਣੇ ਬੱਚਿਆਂ ਦੇ ਭਵਿੱਖ ਨੂੰ, ਬੱਚੇ ਆਪਣੇ ਭਵਿੱਖ ਨੂੰ ਬੜੇ ਵਧੀਆ ਤਰੀਕੇ ਨਾਲ ਬਣਾ ਸਕਦੇ ਨੇ ਔਰ ਆਪਣੀਆਂ ਇੱਛਾਵਾਂ ਨੂੰ ਉਜਾਗਰ ਕਰ ਸਕਦੇ ਨੇ। ਸੋ ਆਉਣ ਵਾਲੇ ਦਿਨਾਂ ਵਿੱਚ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਦੇ ਜ਼ਿਹਨ ਦੇ ਵਿੱਚ ਬਹੁਤ ਕੁਝ ਹੈ ਔਰ ਉਸ ਨੂੰ ਪ੍ਰੈਕਟੀਕਲੀ ਰੂਪ ਦੇਣ ਵਾਸਤੇ ਤੁਹਾਡੇ ਪਿਆਰ, ਮੁਹੱਬਤ ਤੇ ਸਤਿਕਾਰ ਤੇ ਤੁਹਾਡੇ ਹੱਕ ਹਲਾਲ ਦੀ ਕਮਾਈ ਜਿਹੜੀ ਹੈ, ਉਸ ਤੋਂ ਜੋ ਵੀ ਸਰਦਾ ਹੈ, ਉਸ ਦੀ ਜ਼ਰੂਰਤ ਹੈ। ਸੋ ਦੋਸਤੋ, ਪਾਵਰ ਆਫ ਸੋਸ਼ਲ ਯੂਨਿਟੀ ਨੂੰ ਜੋ ਵੀ ਆਪਣੇ ਹੱਕ ਹਲਾਲ ਦੀ ਕਮਾਈ ਚੋਂ ਤੁਸੀਂ ਦੇ ਸਕਦੇ ਹੋ, ਪੰਜਾਹ ਰੁਪਏ, ਸੌ ਰੁਪਈਆ, ਦੋ ਸੌ ਰੁਪਈਆ, ਜਿੰਨਾ ਵੀ ਤੁਸੀਂ ਦੇ ਸਕਦੇ ਹੋ, ਵੱਧ ਤੋਂ ਵੱਧ ਦਿਓ, ਕਿਉਂਕਿ ਕਿਸੇ ਵੀ ਵਿਚਾਰਧਾਰਾ ਨੂੰ ਜਨ ਜਨ ਤੱਕ ਪਹੁੰਚਾਉਣ ਵਾਸਤੇ ਏਡ ਦੀ ਬਹੁਤ ਵੱਡੀ ਜ਼ਰੂਰਤ ਹੈ। ਸੋ ਜਿਹੜੇ ਦਾਨੀ ਸੱਜਣ ਇਸ ਤਰ੍ਹਾਂ ਦਾ ਮਦਦ ਕਰਦੇ ਨੇ, ਪਾਵਰ ਆਫ ਸੋਸ਼ਲ ਯੂਨਿਟੀ ਉਹਨਾਂ ਦੀ ਹਮੇਸ਼ਾ ਰਿਣੀ ਹੈ। ਜੁੜੇ ਰਹੋ POSU-NAMA ਚੈਨਲ ਦੇ ਨਾਲ।